ਦੇਖੋ ਜੀ, ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ ਔਰ ਅੱਜ ਮੇਰੇ ਨਾਲ ਫੂਡ ਸੇਫਟੀ ਅਫਸਰ ਰਜਨੀ ਰਾਣੀ ਔਰ ਅਸੀਂ ਜਿਹੜਾ ਹੈ ਅ, ਤਰਨਤਾਰਨ ਰੋਡ ਔਰ ਇੱਧਰ ਭੱਦਰਕਾਲੀ ਮਾਤਾ ਜੀ ਦੇ ਮੰਦਿਰ ਦੇ ਕੋਲ ਡੇਅਰੀ ਹੈ, ਉੱਥੇ ਅਸੀਂ ਸੈਂਪਲਿੰਗ ਕੀਤੀ ਹੈ। ਸਾਡੇ ਵੱਲੋਂ ਮਠਿਆਈ ਦੀਆਂ ਦੁਕਾਨਾਂ, ਬੇਕਰੀ ਦੀਆਂ ਦੁਕਾਨਾਂ, ਡੇਅਰੀਆਂ, ਇਹਨਾਂ ਦੀ ਨਿ- ਨਿਰੰਤਰ ਚੈਕਿੰਗ ਜਾਰੀ ਹੈ ਔਰ ਅਸੀਂ ਜਿਹੜਾ ਹੈ ਕੰਟੀਨਿਊਸਲੀ ਰੋਜ਼ਾਨਾ ਜਿਹੜੀ ਹੈ ਚੈਕਿੰਗ ਕਰ ਰਹੇ ਹਾਂ ਤਾਂ ਕਿ ਅਸੀਂ ਜਿਹੜਾ ਹੈ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਜਿਹੜਾ ਹੈ ਅੱਛੀਆਂ ਕੁਆਲਿਟੀ ਦੀਆਂ ਚੀਜ਼ਾਂ ਜਿਹੜੀਆਂ ਹੈ ਮੁਹੱਈਆ ਕਰਾਉਣ ਦੇ ਵਿੱਚ ਸਹਾਇਤਾ ਕਰ ਸਕੀਏ। ਇਸ ਦੀ ਲੜੀ ਦੇ ਤਹਿਤ ਹੀ ਅੱਜ ਅਸੀਂ ਜਿਹੜਾ ਹੈ ਹੁਣ ਤੱਕ ਅਸੀਂ ਪੇਸਟਰੀਜ਼ ਔਰ ਕੁਕੀਜ਼, ਡੇਅਰੀ ਪ੍ਰੋਡਕਟਸ, ਇਹਨਾਂ ਦੇ ਸੈਂਪਲ ਜਿਹੜੇ ਅਸੀਂ ਕਲੈਕਟ ਕਰ ਲਏ ਆ ਔਰ ਸਾਡੀ ਜਿਹੜੀ ਹੈ ਸੈਂਪਲਿੰਗ ਅਜੇ ਜਾਰੀ ਹੈ ਔਰ ਅਸੀਂ ਅੱਗੇ ਹੋਰ ਵੀ ਦੁਕਾਨਾਂ ਦੀ ਚੈਕਿੰਗ ਕਰਕੇ ਔਰ ਵੈਜੀਟੇਬਲਸ ਦੇ ਸੈਂਪਲਸ ਲਵਾਂਗੇ। ਤੋ ਅ, ਸਾਡੀ ਜਿਹੜੀ ਹੈ ਸਾਰੇ ਦੁਕਾਨਦਾਰਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਤੁਸੀਂ ਜਿਹੜਾ ਹੈ ਬਹੁਤ ਹੀ ਅੱਛੀ ਅ, ਮਿਆਰ ਦੀਆਂ ਚੀਜ਼ਾਂ ਵਰਤ ਕੇ ਅ, ਅੱਛੀਆਂ ਖਾਣ ਪੀਣ ਦੀਆਂ ਚੀਜ਼ਾਂ, ਮਠਿਆਈਆਂ, ਫੈਣੀਆਂ, ਤਿਉਹਾਰ ਆਏ ਹੋਏ ਅੱਗੇ ਹੈ ਨਾ, ਬੇਕਰੀਆਂ ਦੇ ਪ੍ਰੋਡਕਟਸ, ਇਹ ਸਾਰੇ ਜਿਹੜੇ ਹੈ ਇਹਨਾਂ ਨੂੰ ਬਣਾਓ ਔਰ ਕਿਸੇ ਵੀ ਤਰੀਕੇ ਦੀ ਕੋਈ ਵੀ ਅਣਗਹਿਲੀ ਨਾ ਵਰਤੋ, ਚਾਹੇ ਉਹ ਸਾਫ਼ ਸਫਾਈ ਹੈ, ਚਾਹੇ ਪਰਸਨਲ ਹਾਈਜੀਨ ਹੈ, ਚਾਹੇ ਤੁਹਾਡੀ ਅ, ਜਿਹੜੀ ਜਿੱਥੇ ਤੁਸੀਂ ਬਣਾ ਰਹੇ ਹੋ ਉਹ ਉਹਦੀ ਹਾਈਜੀਨ ਹੈ। ਸਾਰੀਆਂ ਚੀਜ਼ਾਂ ਜਿਹੜੀਆਂ ਆਪਣੇ ਅ, ਜਿਹੜਾ ਹੈ ਜ਼ਿਹਨ 'ਚ ਰੱਖ ਕੇ ਚੀਜ਼ਾਂ ਬਣਾਓ ਔਰ ਅ, ਜੇਕਰ ਕੋਈ ਬੰਦਾ ਗਲਤ ਪ੍ਰੈਕਟਿਸ ਕਰ ਰਿਹਾ ਹੈ ਤੇ ਉਹ ਸਾਡੇ ਵਿਭਾਗ ਦੇ ਫੂਡ ਸੇਫਟੀ ਆਫੀਸਰਸ ਨੇ ਅ, ਵੱਖਰੇ ਵੱਖਰੇ ਏਰੀਆਜ਼ ਦੇ, ਉਹਨਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਜਾਣਕਾਰੀ ਦਿਓ ਤਾਂ ਜੋ ਅਸੀਂ ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਤੇ ਸਖਤ ਸਖਤ ਕਾਰਵਾਈ ਜਿਹੜੀ ਹੈ ਉਹ ਆਰੰਭ ਸਕੀਏ।